ਆ ਬੁਲਾਇਓ ਮਾੜਾ ਜਿਹਾ ਸਮੋਸੇ ਵਾਲੇ ਬੰਦੇ ਨੂੰ ਆਪਣੇ ਨੂੰ। ਆਹ ਦੱਸੋ ਬਾਬੂ ਜੀ, ਕੀ ਆ? ਆ ਦੇਖੋ ਕੀ ਆ।
अरे, इधर आ रे ठाकर, इधर आ। वो समोसे में क्या ये आलू अंदर खराब कहाँ से आ रहे?
ਦੇਖੀਆਂ ਕਿ ਆਹ ਕੀ ਆ? ਆ ਕੀ ਆ ਇਹ?
आलू उनके साथ रखे।
ਆਹ ਦਿਖਾ ਦੇ ਇੱਕ ਮਿੰਟ, ਦਿਖਾ ਤਾਂ ਦੇ ਮਾੜਾ ਜਿਹਾ।
ਆਈਆਂ ਬਾਈਆਂ ਤੇ ਤੋਂ।
वो तो देख लिया,
ਦਿਖਾ ਤਾਂ ਦੇ ਫਿਰ।
बहुत खराब।
ਦਿਖਾ ਤਾਂ ਦੇ ਹੁਣ, ਸਿੱਟਦਾ ਕਿਉਂ ਆ?
वो देख, उनका ध्यान रखे कर माड़ा।
ਨਹੀਂ, ਇਹ ਕੀ ਗੱਲ ਆ ਇਹ?
हाँ,
नहीं, आलू कई बार आ जाता है फिर बीच में तो
कोई साफ बाहर खाना ही नहीं
ਨਹੀਂ, ਕਿਉਂ ਕਿਉਂ ਆਉਂਦਾ? ਖਾਣ ਵਾਲੀ ਖਾਣ ਵਾਲੀ ਦੇ ਵਿੱਚ ਚੀਜ਼ ਦੇ ਵਿੱਚ ਕਿਵੇਂ ਆਊਗਾ ਇਹ?
साफ आलू होता है ना, बस कोई आ जाए अंदर सड़ा तो बाहर काटे करो कहना।
ਨਹੀਂ, ਆ ਹੁਣ ਤੁਸੀਂ ਬਣਾਉਣੇ ਹੋ ਆਲੂ, ਉਹ ਬ- ਬਾਹਰੇ ਬਣਾਈ ਜਾਂਦਾ ਆਲੂ ਕੋਈ। ਇਹ ਤੁਸੀਂ ਕਿਸੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਿਉਂ ਹੋ ਰਿਹਾ ਬਾਬੂ ਜੀ? ਇਹ ਰੋਜ਼ ਰੋਜ਼ਾਨਾ ਪਹਿਲਾਂ ਕੇਕ ਦੀਆਂ ਗੱਲਾਂ ਆਈਆਂ, ਹੁਣ ਆਹ ਆਲੂਆਂ ਦੇ ਵਿੱਚ ਇਹੋ ਜਿਹਾ ਕੁਛ ਆ ਰਿਹਾ।
खिलाफ नहीं है आलू। आलू वो तो सही, ਆਲੂ ਨਵੇਂ ਆ ਰਹੇ ਨਾ ਆਲੂ ਕਰਕੇ ਉਹ ਵਿੱਚ ਕੋਈ ਖਰਾਬ ਆ
ਬੱਚਿਆਂ ਨੇ ਖਾਣੇ ਹੁੰਦੇ ਨੇ ਇਹ। ਨਹੀਂ, ਨਵੇਂ ਨਵੇਂ ਤਾਂ ਆ ਰਹੇ ਨੇ, ਫਿਰ ਜਦੋਂ ਆਪਾਂ ਉਹਨੂੰ ਕੱਟਦੇ ਆ, ਕੋਈ ਮਸ਼ੀਨ ਤਾਂ ਨਹੀਂ ਲੱਗੀ ਹੋਈ ਵੀ ਮਸ਼ੀਨ ਤੇ ਸਿੱਟਤਾ ਜੀ। ਆਖਰਕਾਰ ਕੱਟਦੇ ਤਾਂ ਆਪਾਂ ਹੀ ਆ ਨਾ।
ਹਾਂ, ਕੱਟ ਦੇ ਆਪੀ ਤਾਂ ਕਰਕੇ ਦੇ, ਇਹ ਤਾਂ ਕੱਟ ਦੇ ਵਿੱਚ ਖਰਾਬ ਤਾਂ ਆ ਜਾਂਦੇ ਨਾ ਬਾਹਲੇ ਖਰਾਬ।
ਨਹੀਂ, ਹੁਣ ਆਹ ਮਤਲਬ ਤੁਹਾਨੂੰ ਮਾੜਾ ਜਿਹਾ ਐਂ ਤਾਂ ਪਤਾ ਹੋਣਾ ਚਾਹੀਦਾ ਵੀ ਹਾਲਾਤ ਕੀ ਨੇ। ਦੱਸੋ, ਖਾਧਾ ਜਾਂਦਾ, ਉਹ ਤਾਂ ਅੱਧਾ ਤੋੜ ਕੇ ਠੰਡਾ ਕਰ ਰਹੇ ਸੀਗੇ ਵੀ ਠੰਡਾ ਹੋ ਜੇ, ਗਰਮ ਬਹੁਤ ਆ ਤੇ। ਪਰ ਤੁਸੀਂ ਤਾਂ ਕੋਈ ਕਸਰ ਨਹੀਂ ਛੱਡੀ ਹੈਗੀ ਵੀ।
ਉਹਨੇ ਕਾਰੀਗਰ ਨੇ ਕਹਿ ਦਿਆ ध्यान रखा कर, आलू खराब आ रहे हैं अंदर, तुमको पता नहीं लग रहा कि जब भरते तो देखते नहीं हो?
ਨਹੀਂ, ਇਹ ਇਹ ਆਪਾਂ ਮਤਲਬ ਸ- ਬਿਮਾਰ ਕਰਨ ਦੀ ਕੋਈ ਕਸਰ ਤਾਂ ਛੱਡਦੇ ਨਹੀਂ ਹੈਗੇ।
फिर
ਕਿਉਂ ਬਾਊ ਜੀ? ਬਿਮਾਰ ਕਰਨ ਦੀ ਤਾਂ ਕੋਈ ਕਸਰ ਛੱਡੀ ਨਹੀਂ ਹੈਗੀ ਇਹ।
कहना इतनी बड़ी बड़ी आंखें दी है तुमको।
वो तो गल आपके साथ में आप, आप अपना कोई जान के माल थोड़ी खराब देगा अगला।
ਹੈਂ?
अपना दुकानदारी सबको पता है, दुकानदारी एक बार खराब नहीं जाएगा दुकान में।
ਨਹੀਂ ਬਈ, ਜਿਹੜਾ ਆਪਾਂ ਆ ਆ ਆ ਤਾਂ ਆਪਾਂ ਅੱਖਾਂ ਨਾਲ ਹੀ ਭਰਦੇ ਆ ਨਾ। ਇਹ ਕੋਈ ਮਸ਼ੀਨ ਤਾਂ ਹੈ ਨਹੀਂ ਵੀ ਆਪਾਂ ਮਸ਼ੀਨ ਨਾਲ ਫਿੱਟ ਕਰਤਾ ਜੀ। ਇਹ ਤਾਂ ਆਪਾਂ ਆਪ ਹੀ ਫਿੱਟ ਕਰਦੇ ਨਾ।
वो तो बात है, कई बार आ गया होगा बिच्छू वैसे।
ਕਿਉਂ ਆ ਗਿਆ ਜੀ? ਖਿਆਲ ਰੱਖੋ, ਇਹ ਤਾਂ ਕੋਈ ਜਵਾਬ ਨਹੀਂ ਨਾ ਵੀ ਕਿਉਂ ਆ ਗਿਆ।
तो ख्याल नहीं रखता तो ये ये सोचो अपना
कोई दूसरे बाहर
ਨਾਮਵਰ ਦੁਕਾਨ ਹੈ ਇਹਨਾਂ ਦੀ,
उधर
वो तो बात सही है आपकी, अपनी दुकानदारी तो
ਨਾਮਵਰ ਮਤਲਬ ਨਾਮ ਆ ਬੀਕਾਨੇਰ। ਆਪਾਂ ਗੱਲ ਕਰਦੇ ਆ ਵੀ ਬੀਕਾਨੇਰ ਵਾਲੀ ਦੁਕਾਨ ਹੈ।
उधर एक साइड फेंक, कचरा फेंक अंदर।
ਮਤਲਬ ਬਾਊ ਜੀ, ਵਧੀਆ ਗੱਲਾਂ ਨਹੀਂ ਹੈਗੀਆਂ। ਦੇਖੋ ਤੁਸੀਂ, ਰੋਜ਼ ਰੋਜ਼ਾਨਾ ਸਿਹਤ ਦਾ ਖਿਲਵਾੜ ਹੋ ਰਿਹਾ, ਬੱਚੇ ਬਿਮਾਰ ਹੋਏ ਨੇ, ਮੌਸਮ ਵੈਸੇ ਹੀ ਮ- ਮਤਲਬ ਗੰਦਾ ਹੋ ਰਿਹਾ।
वो तो सही मानते हैं, वो तो मानते हैं आपके गलत
ਤੁਹਾਡੇ ਵੱਲੋਂ ਤਾਂ ਕੋਈ ਕਸਰ ਹੈ ਹੀ ਨਹੀਂ ਨਾ, ਮਤਲਬ ਇਸ ਤਰ੍ਹਾਂ ਦੀ ਵੀ ਕੋਈ।
ਇਹ ਆਲੂ ਕੀ ਹੈ, ਜਿਹੜੇ ਹੁਣ ਨਵੇਂ ਆਲੂ ਆ ਰਹੇ ਨੇ ਸਾਡੇ, ਅੱਧੇ ਵਿੱਚ ਕਾਲੇ ਕਾਲੇ ਆ ਜਾਂਦੇ, ਪਤਾ ਹੀ ਨਹੀਂ ਲੱਗਦਾ।
ਆਹ ਇੱਧਰ ਵੀ ਦੇਖੋ ਤੁਸੀਂ, ਇਹ ਵੀ ਆਲੂ ਭਰੇ ਜਾ ਰਹੇ ਨੇ, ਸਮੋਸਿਆਂ ਦੇ ਆਲੂ ਨੇ। ਇਹ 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 ਵੀ ਨਹੀਂ ਕੋਈ ਖਿਆਲ ਰੱਖਦੇ ਹੈਗੇ ਵੀ ਕੀ ਹੈਗਾ, ਅਹ ਮਤਲਬ ਕਿਸ ਤਰ੍ਹਾਂ ਦੇ ਕੀ ਕਰਨਾ, ਕੀ ਨਹੀਂ ਕਰਨਾ, ਕੋਈ ਧਿਆਨ ਨਹੀਂ ਹੈਗਾ ਲੋਕਾਂ ਦੀ ਸਿਹਤ ਨਾਲ ਇਹਨਾਂ ਦਾ ਵੀ ਕੀ ਹੋ ਰਿਹਾ, ਵੀ ਕਿਸ ਤਰ੍ਹਾਂ ਦਾ ਜਿਹੜਾ ਆਲੂ ਆ।
नहीं, इसमें नहीं है कुछ।
ਫੜਾਈ ਫੜਾਈ।
ਵੀ ਕਿਸ ਤਰ੍ਹਾਂ ਦੇ ਆਲੂ ਜਿਹੜੇ ਆਪਾਂ ਨੇ ਪਾਉਣੇ ਨੇ ਸਮੋਸਿਆਂ ਦੇ ਵਿੱਚ। ਆਹ ਦੇਖ ਲਓ, ਆਹ ਹਾਲ ਆ। ਤੁਸੀਂ ਜਿਹੜਾ ਬਾਹਰੋਂ ਲੈ ਕੇ ਖਾਂਦੇ ਹੋ ਨਾ, ਐ ਮਤਲਬ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਹੁੰਦਾ। ਉਹ ਹੁਣ ਉੱਠ ਕੇ ਲੈ ਕੇ ਅੰਦਰ ਚਲੇ ਗਏ ਆਪਣੇ ਕਾਕਾ ਜੀ। ਹੂੰ ਆਹ ਹਾਲ ਨੇ ਜੀ। ਦੱਸੋ ਕੀ ਕੀ ਮਤਲਬ ਤੁਸੀਂ ਕਿਸ ਤਰ੍ਹਾਂ ਕੀਤੇ ਭਰੋਸਾ ਕਰੋਗੇ? ਆ ਬੀਕਾਨੇਰ ਮਿਸ਼ਠਾਨ ਭੰਡਾਰ ਆ, ਬੜਾ ਨਾਮ ਹੈ ਇਹਨਾਂ ਦਾ ਵੀ ਕੁਆਲਿਟੀ ਦੇ ਵਿੱਚ। ਆਹ ਦੇਖ ਲਓ, ਲੈ ਹਜੇ ਤਾਂ ਇਹ ਬਾਊ ਜੀ, ਆਹ ਦੇਖੋ, ਹੈਂ ਆਹ ਦੇਖੋ, ਹਜੇ ਤਾਂ ਤਾਜ਼ੇ ਬਣਾ ਰਹੇ ਹੋ ਤੁਸੀਂ, ਹੈਂ।
ਕੋਈ ਹੋ ਜਾਂਦੇ ਕੋਈ ਅੱਛੇ ਚਲੋ ਵੀ ਕੋਈ ਮਾੜਾ ਮੋਟਾ ਚਲੋ ਆ ਜਾਂਦੇ, ਕਿਹੜੇ ਕੋਈ ਜਾਣ ਬੁੱਝ ਕੇ ਪਾਈ ਜਾਂਦੇ
ਮਤਲਬ ਕੀ ਕੀ ਹੈਗਾ ਆ? ਜਾਣਕੀ ਹੈ ਜੀ, ਤਾਂ ਅੱਖਾਂ ਨਾਲ ਦਿਖਦਾ ਹੀ ਹੈ ਨਾ ਆਪਾਂ ਨੂੰ।
ਨਹੀਂ ਲੱਗਦਾ ਤਾਂ ਹੈ ਮਾੜਾ ਮੋਟਾ ਹੁਣ ਆ ਵੀ ਪਿੱਛੋਂ ਆਲੂ ਆ ਜਾਂਦੇ ਨਾ।
ਮਤਲਬ ਬੜਾ ਵੱਡਾ ਨਾਮ ਹੈ ਇਹਨਾਂ ਦਾ, ਪਰ ਮਤਲਬ ਲੋਕਾਂ ਦੀ ਸਿਹਤ ਨਾਲ ਮਤਲਬ ਤੁਸੀਂ ਕਿਉਂ ਸਮਝੌਤਾ ਕਰਦੇ ਹੋ ਵੀ ਸਿਹਤ ਖਰਾਬ ਹੁੰਦੀ ਆ, ਹੋ ਜਾਣ ਦੇ, ਪਰ ਇੰਨਾ ਕੁ ਦਾ ਖਿਆਲ ਰੱਖਣਾ ਚਾਹੀਦਾ ਨਾ ਤੁਹਾਨੂੰ।
ਕੋਈ
ਕਾਰੀਗਰ ਨੇ, ਇਹਨਾਂ ਨੂੰ ਤੁਸੀਂ ਕਹੋ ਵੀ ਭਾਈ ਸਮੋਸੇ ਆਉਂਦੇ ਨੇ ਤਾਂ ਕੋਈ ਉਹ ਨਹੀਂ ਹੈਗਾ ਕਿ ਓਪਨਲੀ ਤੁਸੀਂ ਜਿਹੜਾ ਰੱਖਿਆ ਹੋ, ਕੋਈ ਸਵਾਸਥ ਦਾ ਧਿਆਨ ਨਹੀਂ, ਸਿਹਤ ਦਾ ਧਿਆਨ ਨਹੀਂ ਹੈਗਾ ਕੋਈ ਤੁਹਾਡਾ।
ਕੋਈ ਨਹੀਂ, ਮਾੜੀ ਮੋਟੀ ਗਲਤੀ ਗਲਤੀ ਹੋ ਜਾਂਦੀ ਹੈ।
ਕਿਵੇਂ ਓਪਨਲੀ ਆ ਮਿੱਟੀ ਦੇ ਵਿੱਚ ਤੁਸੀਂ ਆਹ ਲਾ ਰੱਖਿਆ, ਕਿੰਨਾ ਡਸਟ ਉੱਠਦੀ ਆ, ਕੋਈ ਕੱਪੜਾ ਨਹੀਂ, ਕੋਈ ਜਾਲੀ ਨਹੀਂ ਇਹਦੇ ਤੇ, ਮੱਖੀਆਂ ਮੱਛਰ ਆ। ਉਹ ਓਪਨਲੀ ਬਾਬੂ ਜੀ ਤੁਸੀਂ ਇਹ ਲਾ ਰੱਖਿਆ, ਓਪਨਲੀ ਤੁਸੀਂ ਆਹ ਲਾ ਰੱਖਿਆ, ਕੋਈ ਮੱਖੀਆਂ ਮੱਛਰ ਤੋਂ ਕੋਈ ਤੁਹਾਡਾ ਬਚਾਅ ਹੈਗਾ ਵੀ ਤੁਸੀਂ ਕੋਈ ਪ੍ਰੋਪਰ ਤਰੀਕੇ ਨਾਲ ਲੋਕਾਂ ਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਕੋਈ ਜਾਲੀ ਲਾਓ ਸਾਈਡ ਤੇ, ਕੋਈ ਮੱਖੀ ਮੱਛਰ ਨਾ।
ਜਾਲੀ ਲਗਾ ਕੇ ਕੋਈ ਜਾਲੀ ਲੱਗੂ।
ਓਪਨ ਓਪਨਲੀ ਤੁਸੀਂ ਆਹ ਜਿਹੜੇ ਭੱਲੇ ਪਏ ਨੇ, ਓਪਨਲੀ ਆਹ ਬਰਗਰ ਵਾਲਾ ਸਮਾਨ ਪਿਆ, ਸਮੋਸੇ ਪਏ ਨੇ। ਆਹ ਕਾਕਾ ਜੀ ਇੱਥੇ ਹੀ ਰੇਤੇ ਦੇ ਵਿੱਚ ਕਿੰਨਾ ਕੀੜੀਆਂ, ਆਹ ਦੇਖੋ ਕੀੜੀਆਂ ਤੁਰੀਆਂ ਫਿਰਦੀਆਂ।
ਨਹੀਂ ਨਹੀਂ, ਰੇਤਾ ਤਾਂ ਨਹੀਂ।
ਕੋਈ ਸਵਾਸਥ ਦਾ ਬਾਊ ਜੀ ਧਿਆਨ ਨਹੀਂ ਹੈਗਾ ਤੁਹਾਡਾ, ਕੀ ਫਾਇਦਾ ਜੀ?
ध्यान तो रखते ही हम कि ये माड़ा मोटा हो
ਉਹ ਦੇਖੋ ਤੁਸੀਂ ਕਿਵੇਂ ਮਤਲਬ ਉਹ ਸਮੋਸੇ ਲਾ ਉਹਨਾਂ ਨੂੰ ਆਪਾਂ ਖੋਲ ਲੈਂਦੇ ਹਾਂ, ਜਿਹੜੇ ਪਏ ਨੇ ਢਕੇ, ਉਹਨਾਂ 'ਚ ਵੀ ਇਹੋ ਜਿਹੇ ਆਲੂ ਹੋਣਗੇ। ਕੀ ਮਤਲਬ ਕੀ ਕਹੀਏ ਜੀ ਤੁਹਾਨੂੰ, ਦੱਸ।
हाँ, अंदर सब बोलता वो अंदर।
ਰੋਜ਼ ਰੋਜ਼ ਰੋਜ਼ਾਨਾ ਆਪਾਂ ਦੇਖਦੇ ਹਾਂ ਖਬਰਾਂ ਵੀ ਬੱਚੇ ਬਿਮਾਰ ਹੋ ਗਏ, ਆਹ ਖਾ ਲਿਆ ਜੀ, ਕੇਕ ਖਾ ਲਿਆ ਜੀ ਮਾੜਾ। ਆਹ ਸੀ ਕਾਕਾ ਜੀ ਸਾਡੀ ਵੀਡੀਓ ਬਣਾਉਣ ਲੱਗੇ ਹੋਏ ਨੇ, ਇਹਨਾਂ ਨੂੰ ਆਪਦਾ ਕੋਈ ਧਿਆਨ ਨਹੀਂ ਹੈਗਾ ਵੀ ਅਸੀਂ ਵੀ ਲੋਕਾਂ ਦੀ ਸਿਹਤ ਨਾਲ ਕੋਈ ਖਿਆਲ ਰੱਖ ਲਈਏ। ਹੈਂ, ਆਪਦੀ ਕੋਈ ਜ਼ਿੰਮੇਵਾਰੀ ਹੈ ਨਹੀਂ, ਵੀਡੀਓ ਸਾਡੀ ਬਣਾਉਣ ਲੱਗਿਆ ਹੋਇਆ।
ਬਹੁਤ ਕੋਈ ਨਹੀਂ,
ਕੋਈ ਮਾੜਾ ਜਿਹਾ ਬਾਊ ਜੀ, ਮਤਲਬ ਸ਼ਹਿਰ ਦੇ ਵਿੱਚ ਬੈਠੇ ਹੋ ਤੁਸੀਂ, ਤੁਹਾਨੂੰ ਕੋਈ ਧਿਆਨ ਹੈ ਨਹੀਂ ਕੋਈ।
ਵਾਹ ਵਾਹ, ਕੋਈ ਨਹੀਂ, ਹੋ ਜਾਂਦਾ ਹੁਣ ਮਾੜਾ ਮੋਟਾ ਕੋਈ ਇੰਨਾ ਨਾ ਕੈਂਸਰ, ਇੰਨਾ ਨਾ ਕਰਿਆ ਕਰੋ।
ਨਹੀਂ ਮਾੜਾ ਮੋਟਾ ਨਹੀਂ ਨਾ ਜੀ, ਮਤਲਬ ਓਪਨਲੀ ਤੁਸੀਂ ਜੇ ਆਲੂ ਨਵੇਂ ਆ ਰਹੇ ਨੇ ਤਾਂ ਤੁਸੀਂ ਖਿਆਲ ਰੱਖੋ ਨਾ ਇਹਨਾਂ ਦਾ, ਫਿਰ ਗੰਦ ਥੋੜਾ ਖਵਾਉਣਾ ਲੋਕਾਂ ਨੂੰ।
ਕੋਈ ਵਿੱਚ ਉੱਨੀ ਵੀਹ ਆ ਜਾਂਦਾ, ਉੱਨੀ ਵੀਹ ਆ ਜਾਂਦਾ।
ਚਲੋ ਵੀ ਆਪਣੇ ਆਪ ਤੁਸੀਂ ਦੇਖਣਾ ਵੀ ਕਿੱਥੋਂ ਕੀ ਖਾਣਾ ਕੀ ਨਹੀਂ ਖਾਣਾ। ਕੋਸ਼ਿਸ਼ ਕਰਿਆ ਕਰੋ ਵੀ ਬੱਚਿਆਂ ਨੂੰ ਘਰਾਂ ਦੇ ਬਣਾਏ ਹੋਏ ਖਾਣੇ ਹੀ ਤਿਆਰ ਖਵਾਓ, ਤੁਸੀਂ ਬਾਹਰਲੀਆਂ ਚੀਜ਼ਾਂ ਤੋਂ ਪਰਹੇਜ਼ ਰੱਖੋ। ਧੰਨਵਾਦ।